ਮੈਂ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਵਿੱਚ ਵਾਪਸ ਆਓ ਤਗੜਾ ਕਰੀਏ ਕਾਲੀ ਦਲ ਨੂੰ ਤਾਂ ਹੀ ਪੰਜਾਬ ਬਚੂਗਾ ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹਣਾ ਹੈ ਕਿ ਸ਼੍ਰੀ ਕਾਲਤਾਖਸਾਬ ਦੇ ਜਸਦਾਤਾ ਸਾਹਿਬ ਨੇ ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਵਿਰਤੋ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਸਾਰੇ ਵਕਫਾ ਜਿਹੜੇ ਧੜੇ ਆ ਉਹਨਾਂ ਨੂੰ ਇੱਕ ਝੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇੱਕ ਝੁੱਟ ਹੋਣਾ ਚਾਹਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਸਵੰਤ ਸਿੰਘ ਸਾਹਿਬ ਤੋਂ ਜਾਂ ਪੰਨ ਸਿੰਘ ਸਾਹਿਬ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਆਂ ਮੰਦੇ ਰਹੇ ਆ ਤੇ ਮੰਦੇ ਰਵਾਂਗੇ ਤੇ ਹਰ ਸਿੱਖ ਦਾ ਫਰਜ਼ ਹੈ ਕਿ ਉਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਦੀਆਂ ਜ਼ਮੀਨਾਂ ਖੋਈ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਆ ਪੰਜਾਬ ਦੀ ਤੇ ਕੌਮ ਦੀ ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈਆਂ ਪਾਰਟੀਆਂ ਮੈਂ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਵਿੱਚ ਵਾਪਸ ਆਓ ਤਗੜਾ ਕਰੀਏ ਕਾਲੀ ਦਲ ਨੂੰ ਤਾਂ ਹੀ ਪੰਜਾਬ ਬਚੂਗਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਉਹਨਾਂ ਨੂੰ ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ ਜੇ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋ ਕੇ ਉਹਨਾਂ ਤੋਂ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਕਿਤੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ ਅ ਅ ਤੇ ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹਣਾ ਸਾਡੀ ਪਾਰਟੀ ਨੇ ਅੱਜ ਮੀਟਿੰਗ ਹੋਈ ਦੇਖੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹਣਾ ਹੈ ਕਿ ਸ਼੍ਰੀ ਕਾਲ ਤਖਸਾਬ ਦੇ ਜਸਦਾਦ ਸਾਹਿਬ ਨੇ ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰਤੋ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ ਸਾਰੇ ਵਕਫਾ ਜਿਹੜੇ ਧੜੇ ਆ ਉਹਨਾਂ ਨੂੰ ਇੱਕ ਝਟ ਹੋਣਾ ਚਾਹੀਦਾ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਸਵੰਤ ਸਿੰਘ ਸਾਹਿਬ ਤੋਂ ਜਾਂ ਪੰਥ ਸਿੰਘ ਸਾਹਿਬ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਆਂ ਮੰਨਦੇ ਰਹੇ ਆਂ ਤੇ ਮੰਨਦੇ ਰਵਾਂਗੇ ਤੇ ਹਰ ਸਿੱਖ ਦਾ ਫਰਜ਼ ਹੈ ਕਿ ਉਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਦੀਆਂ ਜ਼ਮੀਨਾਂ ਖੋਈ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਕਿਉਂਕਿ ਸ਼੍ਰੋਮਣੀ ਕਾਲੀ ਦਲ ਹੀ ਮਾਂ ਪਾਰਟੀ ਹੈ ਆ ਪੰਜਾਬ ਦੀ ਤੇ ਕੌਮ ਦੀ ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈਆਂ ਪਾਰਟੀਆਂ ਮੈਂ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਵਿੱਚ ਵਾਪਸ ਆਓ ਤਕੜਾ ਕਰੀਏ ਕਾਲੀ ਦਲ ਨੂੰ ਤਾਂ ਹੀ ਪੰਜਾਬ ਬਚੂਗਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਉਹਨਾਂ ਨੂੰ ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ ਜੇ ਮੈਂ ਮੇਰੇ ਨਾਲ ਨਾਰਾਜ਼ ਹਾਂ ਤੇ ਮੈਂ ਹੱਥ ਜੋ ਕੇ ਉਹਨਾਂ ਤੋਂ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਕਿਤੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਿਹਾ ਹਾਂ ਤੇ ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦਾ ਸਾਡੀ ਪਾਰਟੀ ਨੇ ਅੱਜ ਮੀਟਿੰਗ ਹੋਈ ਦੇਖੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਸਿੰਘ